ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਨਗ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਭਾਈ।
ਠੀਕ, ਬੜੀ ਗਰਮੀ ਹੈ ਨਾ, ਕੱਲ ਦਾ ਕੋਈ ਥੋੜਾ ਫਰਕ ਪਿਆ,
ਗਰਮੀ ਹੈ ਜੀ, ਗਰਮੀ ਦਾ ਕਾਰਨ ਹੀ ਮੰਨ ਲਓ ਮਾਲ ਘੱਟ ਲੱਭਣ ਦਿਆ, ਬਾਹਰ ਅੰਦਰ ਜਾਇਆ ਜਾਣ ਘੱਟ ਜਾਣ ਦਿਆ।
ਮਾਲ ਵੀ ਘੱਟ ਮਿਲਦਾ, ਗਾਹਕ ਵੀ ਥੋੜਾ ਜਿਹਾ ਘੱਟ। ਹੂੰ
ਤੇ ਚਲੋ ਮਾਲ ਤੇ ਭਾਵੇਂ ਦਸ ਮਹੀਆਂ ਲੈ ਜਾਈਏ, ਡੰਗਰ ਤੇ ਵਿਕੀ ਜਾਂਦੇ ਆ, ਪਰ ਡੰਗਰ ਗਾੜੀ ਲੱਭਣ ਤੇ ਆ ਜੀ, ਲੱਭਦਾ ਔਖਾ।
ਹਾਂਜੀ ਹਾਂਜੀ, ਲੱਭਦਾ ਡੰਗਰ ਬਹੁਤ ਔਖਾ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਜਦੋਂ ਗਰਮੀ ਲੱਗਦੀ ਉਦੋਂ ਭੱਜ ਜਾਈਦਾ, ਇੱਕ ਦ- ਨਾਲੇ ਨਾ ਦਸ ਗਿਆਰਾਂ ਵਜੇ ਤੱਕ ਗਏ, ਬਾਅਦ ਚ ਮੁੜ ਕੇ ਜਾਣ ਦਾ ਫਾਇਦਾ ਨਹੀਂ ਹੈਗਾ।
ਜਾਣ ਦਾ ਫਾਇਦਾ ਨਹੀਂ। ਹਾਂਜੀ, ਨਾਲੇ ਲੋਕ ਨਾ ਝੋਨਾ ਝੋਨਾ ਲਾਉਣ ਡੇ ਰੁੱਝੇ ਝੋਨੇ 'ਚ।
ਹਾਂਜੀ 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 ਹਾਂਜੀ।
ਹਾਂਜੀ, ਤੇ ਵੀਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਟੋਟਲ ਚਾਰ ਨਗ ਹੈ ਨਾ, ਚਾਰੇ ਮੱਝਾਂ ਸੂਈਆਂ ਸੂਈਆਂ।
ਹਾਂਜੀ, ਚਾਰ ਨਗ ਜੀ। ਸੂਈਆਂ ਸਵਾਈਆਂ ਜੀ, ਜਿੰਨੇ ਜਿੰਨੇ ਚਿਰ ਦੀਆਂ ਬਣੀਆਂ ਸੌਰੀਆਂ ਦੱਸ ਦੇਣਾ ਆਪਾਂ, ਬੱਚਿਆਂ ਤੋਂ ਬਿਨਾਂ ਜੀ।
ਠੀਕ ਹੈ ਜੀ, ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਭਾਜੀ ਦੂਜੇ ਸੂਏ ਦੀ ਆ ਗਾਂ ਇੱਕ।
ਨਹੀਂ, ਸੂਆ ਪਹਿਲਾ ਸੂਈ, ਦੂਜੇ ਇੱਥੇ ਗੱਭਣ ਗਾ
ਹਾਂ, ਪਹਿਲਾ ਸੂਆ ਸੂਈ, ਦੂਜੇ ਸੂਏ ਦੀ ਜਿਹੜੀ ਆ ਨਾ ਪੈਂਤੀਆਂ ਕੁ ਦਿਨਾਂ ਦੀ ਆ ਉਹਨਾਂ ਦੇ ਕਹਿਣ ਮੁਤਾਬਕ, ਤੇ ਸੂਈ ਨੂੰ ਜਿਹੜੀ ਇਹਨੂੰ ਤਿੰਨ ਮਹੀਨੇ ਹੋਏ ਜੀ।
ਗੱਭਣ ਆ। ਅੱਛਾ, ਤੀਹ ਪੈਂਤੀ ਦਿਨ ਦੀ ਗੱਭਣ ਆ। ਠੀਕ ਹੈ, ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਗਿਆ ਤੇ ਤੀਹ ਤੋਂ ਪੈਂਤੀ ਦਿਨ ਜਿਹੜਾ ਵਾ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ ਹਾਂਜੀ, ਲੱਗੇ ਨੂੰ ਹੋ ਗਏ ਨਾ ਭਾਵੇਂ, ਚਲੋ ਅਗਾੜੀ ਭੈਣ ਭਰਾ ਦੀ ਕਿਸਮਤ ਜਿੱਦਾਂ ਵੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਮੌਕੇ ਦਾ?
ਤੇ ਚਲੋ ਇਹ ਆ ਵੀ। ਹਾਂਜੀ, ਦੁੱਧ ਭਾਜੀ ਅੱਠ ਲੀਟਰ ਹੋਊਗਾ।
ਦੁੱਧ ਕਿੰਨਾ? ਅੱਠ ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਦਾ?
ਮੁੱਲ ਭਾਜੀ ਇਹਦਾ ਪਹਿਲਾਂ ਦੱਸ ਦਈਏ ਕਿ ਤੋੜ ਕੇ ਨਾ ਵਿਖਾਈਏ ਪਹਿਲਾਂ?
ਹਾਂਜੀ ਹਾਂਜੀ, ਕੋਈ ਨਹੀਂ, ਪਹਿਲਾਂ ਮੁੱਲ ਦੱਸ ਲਈ, ਕੋਈ ਗੱਲ ਨਹੀਂ, ਮਗਰੋਂ ਦੱਸਣਾ, ਪਹਿਲਾਂ ਦੱਸਣਾ, ਦੱਸੋ ਤੁਸੀਂ।
ਮੁੱਲ ਭਾਜੀ ਜੋ ਮਰਜ਼ੀ ਕਰੀਏ, ਆਪਾਂ ਜੈਸਨੋ ਵਾਲਾ ਕੰਮ ਹੀ ਕਰਨਾ।
ਹਾਂਜੀ,
ਇਹ ਪਚਵੰਜਾ ਹਜ਼ਾਰ ਚ ਸੌ ਕਿਲੋਮੀਟਰ ਚ ਪਹੁੰਚ ਕਰਾਂਗੇ।
ਪਚਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਅੱਠ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਆ। ਸੂਆ ਪਹਿਲਾ ਸੂਈ, ਦੂਜੇ ਸੂਏ ਤੇ ਗੱਭਣਿਆ, ਟੀਕਾ ਲੱਗੇ ਨੂੰ ਤੀਹ ਤੋਂ ਪੈਂਤੀ ਦਿਨ ਦਾ ਟਾਈਮ ਹੋ ਗਿਆ। ਪਚਵੰਜਾ ਹਜ਼ਾਰ ਰੁਪਏ ਦੇ ਰੇਟ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜਿਹੜੀ ਫ੍ਰੀ ਹੋਊਗੀ।
ਜ਼ਿਆਦਾ ਜੀ ਰੇਟ ਕਿ ਸਹੀ ਆ?
ਰੇਟ ਚਲੋ ਸਹੀ ਹੈ, ਜੇ ਕੋਈ ਹੋਰ ਗੁੰਜਾਇਸ਼ ਹੈਗੀ ਤੇ ਵੇਖ ਲਓ,
ਨਹੀਂ ਕਿ ਜੈਸ ਇਹੋ ਆ ਵੀ ਜੇ ਕੋਈ ਆਪ ਖੜਦਾ ਤੇ ਫਿਰ ਕਿਰਾਇਆ ਛੱਡਦਾ।
ਇਹ ਕਿਰਾਇਆ ਛੱਡ ਦਾਂਗੇ ਨਾ, ਫਿਰ ਤਿੰਨ ਹਜ਼ਾਰ ਰੁਪਇਆ ਲੈਸ ਜੀ।
ਹੂੰ। ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਦੋਸਤੋ, ਕਰ ਲਓ ਚੈੱਕ। ਰੇਟ ਦੋਸਤੋ ਬਿਲਕੁਲ ਜਾਇਜ਼ ਹੈ ਤੇ ਪਹਿਲੋਂ ਰੇਟ ਤਾਂ ਦੱਸ ਦਿੱਤਾ ਕਿਉਂਕਿ ਕਈ ਵਾਰਾਂ ਕਈ ਵੀਰ ਵੀਡੀਓ ਛੱਡ ਕੇ ਵੇਖ ਦਿੰਦੇ ਵਿੱਚ, ਉਹ ਮੁੜ ਕੇ ਰੇਟ ਦਾ ਕਈਆਂ ਨੂੰ ਕਨਫਰਮ ਨਹੀਂ ਹੁੰਦਾ ਵਿੱਚ।
ਪੂਰੀ ਵੱਡੀ ਮੈਂ ਜੀ ਭਾਜੀ।
ਕੱਦ ਕਾਠ ਕਰ ਲਓ ਚੈੱਕ ਮੈਂ ਦਾ ਦੋਸਤੋ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ ਜੀ। ਲਓ ਜੀ, ਕਰੋ ਚੈੱਕ। ਆਫਰ ਵੀਰ ਨੇ ਲਾਤੀ ਅੱਜ ਫੇਰ, ਸੌ ਕਿਲੋਮੀਟਰ ਤੱਕ ਦੀ ਪਹੁੰਚ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਹੋਊਗੀ। ਅੱਠ ਲੀਟਰ ਦੁੱਧ ਵਾਲੀ ਮੱਝ ਤੁਹਾਨੂੰ ਮਿਲ ਜਾਣੀ ਹੈ। ਤੇ ਦੋਸਤੋ
ਸੂਆ ਭਾਜੀ ਪਹਿਲਾ ਸੂਈ ਤੇ ਦੂਜੇ ਦੀ ਗੱਭਣ,
ਹਾਂਜੀ,
ਮਤਲਬ ਵੀ ਬਣੀ ਸੌਰੀ ਨੂੰ ਇੰਨਾ ਚਿਰ ਹੋਇਆ ਜੀ।
ਆ ਤੀਹ ਤੋਂ ਪੈਂਤੀ ਦਿਨ ਦਾ ਟਾਈਮ ਦੱਸ ਦਿੱਤਾ ਤੁਸੀਂ, ਕਨਫਰਮ ਨਹੀਂ ਅਜੇ ਪੂਰੀ।
ਚੈੱਕ ਤੇ ਤੁਹਾਨੂੰ ਪਤਾ ਢਾਈਆਂ ਤਿੰਨਾਂ ਡੰਗ ਨਾ ਹਜੇ ਆਪਾਂ ਗੱਭਣਾਂ ਦਾ ਰੇਟ ਨਹੀਂ ਕੀਤਾ।
ਠੀਕ ਹੈ ਜੀ।
ਤੇ ਚਲੋ ਦੁੱਧ ਹੈਗਾ ਅੱਠ ਲੀਟਰ ਆ, ਬਾਕੀ ਆਪਦਾ ਦੋ ਡੰਗ ਭਾਵੇਂ ਚੋ ਕੇ ਖੜੇ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰ ਲਿਓ, ਸੂਏ ਸੋਏ ਪਹੂਆ।
ਪਚਵੰਜਾ ਚ ਪਹੁੰਚ ਕਰਾਂਗੇ ਸੌ ਕਿਲੋਮੀਟਰ।
ਠੀਕ ਹੈ ਜੀ। ਦੋ ਨੰਬਰ ਦੀ ਦੱਸੀ ਵੀ ਡਿਟੇਲ।
ਇਹਦਾ ਭਾਈ ਸੂਆ ਦੂਜਾ ਜੀ, ਇਹ ਨਹੀਂ ਸੂਆ ਪਹਿਲਾ ਹੀ ਇਹਦਾ ਤੇ ਦੂਜੇ ਵਾਸਤੇ ਆ ਜੀ ਇਹ ਵੀ।
ਹਾਂਜੀ, ਇਹ ਵੀ ਦੂਜੇ ਸੂਏ ਤੇ ਗੱਭਣ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀ ਜਿਹੜੀ ਆ ਇਹ ਹੈਗੀ ਜੀ ਇੱਕ ਮਹੀਨੇ ਦੀ, ਤੇ ਇਹ ਸੂਈ ਨੂੰ ਇਹਨੂੰ ਵੀ ਢਾਈ ਕੁ ਮਹੀਨੇ ਹੋਏ ਆ।
ਢਾਈ ਕੁ ਮਹੀਨੇ ਦਾ ਟਾਈਮ ਲਗਭਗ ਸੂਈ ਨੂੰ ਹੋ ਗਿਆ ਤੇ ਇੱਕ ਕਨਫਰਮ ਹੈ ਵੀ ਆਪਣੇ ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ।
ਇੱਕ ਮਹੀਨਾ ਹਾਂਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਅੱਠ ਲੀਟਰ ਆ ਤੇ ਬੱਚਾ ਨਹੀਂ ਹੈਗਾ ਇਹਦਾ।
ਬੱਚਾ ਨਹੀਂ ਹੈਗਾ, ਦੋਵੇਂ ਟਾਈਮ ਭਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ।
ਇਹਦਾ ਮੁੱਲ ਦੱਸ ਦਈਏ।
ਇਹਦਾ ਮੁੱਲ ਜੀ, ਮੁੱਲ ਆਪਾਂ ਸੇਮ ਹੀ ਰੱਖਣੇ ਅੱਜ।
ਅੱਛਾ ਜੀ,
ਇਹ ਵੀ ਪਚਵੰਜਾ ਚ ਪਹੁੰਚ ਸੌ ਕਿਲੋਮੀਟਰ ਤੱਕ।
ਇਹ ਵੀ ਪਚਵੰਜਾ ਚ ਸੌ ਕਿਲੋਮੀਟਰ ਦੀ ਪਹੁੰਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ ਫਿਰ ਬਵੰਜਾ ਦੀ।
ਫਿਰ ਤਿੰਨ ਹਜ਼ਾਰ ਰੁਪਈਆ ਲੈਸ ਕਰਕੇ ਆ ਜਾਏਗਾ। ਠੀਕ ਹੈ ਜੀ। ਲਓ ਜੀ ਦੋਸਤੋ, ਸੂਆ ਇਹ ਵੀ ਵੀਰ ਕਹਿੰਦਾ ਵੀ ਪਹਿਲਾ ਸੂਈ, ਦੂਜੇ ਹਫ਼ਤੇ ਗੱਭਣ ਆ, ਇੱਕ ਮਹੀਨੇ ਦਾ ਟਾਈਮ ਇਹਨੂੰ ਵੀ ਟੀਕਾ ਲੱਗੇ ਨੂੰ ਹੋ ਗਿਆ। ਕੋਈ ਇੰਨਾ ਕਿ ਟਾਈਮ ਦੋਸਤੋ, ਮਹੀਨਾ ਸਵਾ ਮਹੀਨਾ ਦੇ ਲਾਗੇ ਬੰਨੇ ਟਾਈਮ ਲੱਗਾ ਟੀਕੇ ਨੂੰ ਹੋਏ ਜੇ। ਅੱਠ ਲੀਟਰ ਦੁੱਧ ਤਿਆਰ ਹੈ ਜੀ।
ਚਲੋ ਜੀ, ਕਈ ਭੈਣ ਭਰਾ ਆਖ ਦਿੰਦੇ ਆ, ਗੱਲ ਇਹ ਆਪਾਂ ਆਖ ਦਈਏ ਵੀ ਮਹੀਨੇ ਦੀ ਸੂਈ ਆ, ਅਗਲਾ ਜਾ ਕੇ ਵੰਡ ਵੜੇਵਾ ਵੱਧ ਪਾ ਦੇ, ਲਾਲਚ ਕਰ ਦਈਦਾ ਵੀ ਦੁੱਧ ਹੋਰ ਵਧਾਈਏ।
ਹਾਂਜੀ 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 ਆਹੋ, ਕਈ ਵਾਰ ਮੁੜ ਕੇ
ਅਗਲੇ ਤੋਂ ਜਾ ਕੇ ਡੰਗਰ ਡੰਗਰ ਬੱਚਾ ਸੁੱਟ ਦੇ, ਮੁੜ ਕੇ ਅਗਲੇ ਆਪਾਂ ਨੂੰ ਆਖਣਾ ਆਪਾਂ ਤਾਂਹੀਓ ਪਹਿਲਾਂ ਹੀ ਆਪਾਂ ਮਹੀਨੇ ਦੀ ਸੂਈ ਨਹੀਂ ਆਂਦੇ।
ਹਾਂਜੀ ਹਾਂਜੀ ਠੀਕ ਹੈ ਜੀ।
ਆਪਾਂ ਇਹ ਗੱਲ ਦੱਸਣ ਦਾ ਵੀ ਇੰਨੇ ਚਿਰ ਦੀ ਸੂਈ ਆ।
ਢਾਈ ਕੁ ਮਹੀਨੇ ਦਾ ਟਾਈਮ ਲਗਭਗ ਸੂਈ ਨੂੰ ਹੋ ਗਿਆ ਨਾ, ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਤੇ ਬਣੀ ਆਪਾਂ ਦੱਸਣ ਦਾ ਹੱਥ ਬਸ।
ਆ ਲਓ ਦੋਸਤੋ, ਕਰ ਲਓ ਚੈੱਕ, ਅੱਠ ਲੀਟਰ ਦੁੱਧ ਜੇ,
ਅਗਲੇ ਨੂੰ ਅਗਲੇ ਨੂੰ ਆਪਾਂ ਸਹੀ ਗੱਲ ਦੱਸਾਂਗੇ, ਪੁੱਜੂ ਲੈ ਜੂ ਅਗਲਾ, ਨਹੀਂ ਤੇ ਕੋਈ ਗੱਲ ਨਹੀਂ ਹੈ ਕਿ ਨਹੀਂ ਗੱਲ।
ਪਚਵੰਜਾ ਪਚਵੰਜਾ ਹਜ਼ਾਰ ਰੁਪਈਆ ਰੇਟ ਦੋਸਤੋ। ਠੀਕ ਹੈ ਜੀ। ਆਹੋ ਜੀ, ਇਹ ਤੇ ਗੱਲ ਹੈਗੀ ਜੀ, ਅਗਲੇ ਨੇ ਉਹ ਚੀਜ਼ ਵਾਰਾ ਖਾਧੀ ਖਾਧੀ।
ਹਾਂਜੀ ਹਾਂਜੀ। ਨਾਲੇ ਜੇ ਅਗਲੇ ਦੀ ਚਲੋ ਜੇ ਜੇ ਅਗਲੇ ਦੀ ਬਣੀ ਨਿਕਲੂਗੀ ਤੇ ਅਗਲਾ ਫੇਰ ਆਊ,
ਆਹੋ ਜੀ, ਚਲੋ ਅਗਲੇ ਦਾ ਫਾਇਦਾ ਹੀ ਹੈ ਇਸ ਚੀਜ਼ ਦਾ।
ਧਿਆਨ ਰੱਖਦਾ ਜੀ ਅਗਲਾ ਭੈਣ ਭਰਾ।
ਹਾਂਜੀ, ਦੱਸੀਏ ਵੀਰ ਤਿੰਨ ਨੰਬਰ ਦੀ ਡਿਟੇਲ।
ਇਹਦਾ ਭਾਈ ਸੂਆ ਪਹਿਲਾ ਏ
ਹਾਂਜੀ, ਤਿੰਨੇ ਮੱਝਾਂ ਯਾਨੀ ਕਿ ਪਹਿਲੇ ਪਹਿਲੇ ਸੂਏ ਸੂਈਆਂ।
ਤੇ ਬਾਕੀ ਭੈਣ ਪਹਿਲੇ ਪਹਿਲੇ ਆ ਜੀ, ਸੂਆ ਪਹਿਲਾ ਇਹਦਾ ਵੀ।
ਇਹ ਵੀ ਗਾਂ ਟੀਕਾ ਲੱਗਾ ਨੂੰ
ਇਹ ਜਿਹੜੀ ਆ ਨਾ ਇਹ ਬਣੀ ਜੇ ਪੰਜਾਂ ਦਿਨਾਂ ਦੀ।
ਪੱਚੀ ਦਿਨ, ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਜਿਹੜੇ ਆ ਢਾਈਆਂ ਤਿੰਨਾਂ ਮਹੀਨਿਆਂ ਤੋਂ, ਢਾਈਆਂ ਤੋਂ ਤਾਂ ਦੇ ਤਿੰਨਾਂ ਦੇ ਲਾਗੇ, ਤਿੰਨਾਂ ਦੀ ਲਾ ਲਓ ਤੁਸੀਂ।
ਯਾਨੀ ਕਿ ਢਾਈ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਮੈਂ ਹਨਾ।
ਹਾਂਜੀ ਹਾਂਜੀ।
ਹਾਂ, ਦੁੱਧ ਕਿੰਨਾ ਤਿਆਰ ਹੈ?
ਤੇ ਬਣੀ ਨੂੰ ਪੰਜੀ ਦਿਨ ਹੋਏ ਜੇ ਤੇ ਅੱਠ ਕਿਲੋ ਦੁੱਧ ਆ ਤੇ ਬੱਚੇ ਬੱਚਾ ਨਹੀਂ ਹੈਗਾ ਤੇ ਮਿਲਦੀ ਭਾੜੇ ਤੇ।
ਹਾਂਜੀ, ਮਿਲਦੀਆਂ ਸਾਰੀਆਂ ਭਰੇ ਤੇ, ਬੱਚੇ ਚਫੜਾ ਮੱਝ ਦੇ ਨੇ ਹੈਗੇ।
ਹਾਂਜੀ ਹਾਂਜੀ, ਨਹੀਂ ਜੀ ਹੈਗੀ।
ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਸੇਮ ਹੀ ਹੈ ਜੀ, ਪਚਵੰਜਾ ਦੀ ਜਾਨ ਦਾ ਵੀ ਪਹੁੰਚੀ।
ਪਚਵੰਜਾ ਹਜ਼ਾਰ। ਲਓ ਜੀ ਦੋਸਤੋ, ਤਿੰਨੇ ਮੱਝਾਂ ਤਿੰਨੇ ਮੱਝਾਂ ਪਚਵੰਜਾ ਹਜ਼ਾਰ ਦੇ ਵਿੱਚ ਹੋਣਗੀਆਂ। ਰੇਟ ਤਿੰਨਾਂ ਦਾ ਪਚਵੰਜਾ ਪਚਵੰਜਾ ਪਚਵੰਜਾ।
ਹਾਂਜੀ
ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ।
ਹਾਂਜੀ,
ਕੱਢੀਏ ਜੀ ਬਾਹਰ ਮੈਨੇ। ਲਓ ਦੋਸਤੋ, ਚੈੱਕ ਕਰ ਲਓ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ, ਕੋਈ ਵੀਹ ਪੱਚੀ ਦਿਨ ਦਾ ਟਾਈਮ ਟੀਕਾ ਲੱਗਣ ਹੋ ਗਿਆ ਜੀ। ਕਨਫਰਮ ਦੋਸਤੋ ਕੋਈ ਨਹੀਂ, ਚੈੱਕ ਪਾਸ। ਅੱਠ ਲੀਟਰ ਦੁੱਧ ਹੋਊਗਾ ਜੀ ਮੌਕੇ ਦਾ ਤਿਆਰ, ਵੀਰ ਕਹਿੰਦਾ ਹੁਣ। ਲਓ ਜੀ, ਕਰੋ ਚੈੱਕ ਜੀ, ਪਹਿਲਾ ਸੂਆ, ਦੂਜੇ ਸੂਏ ਤੇ ਗੱਭਣ।
ਸੂਆ ਪਹਿਲਾਂ ਜੀ, ਦੂਜੇ ਵਾਸਤੇ ਗੱਭਣ।
ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ, ਸਿੰਗਾਂ ਵਾਲਾ ਕੋਈ ਵੀਰ ਵੇਖੇ।
ਮੈਂ ਨਾ ਜੀ ਅਡਰ ਕੁਆਲਿਟੀ ਬਹੁਤ ਚੰਗੀ ਹੈ,
ਹਾਂਜੀ, ਬਾਕੀ ਬੈਕ ਸਾਈਡ ਤੋਂ ਵੇਖੇ, ਬਿਲਕੁਲ ਝੋਟੀਆਂ ਵਾਲਾ ਹੀ ਹੈ, ਬੈਕ ਸਾਈਡ ਸਾਰੀ ਦਿਖਦੀ ਜੀ।
ਜਫਰਾਬਾਦੀ ਚ ਆਉਂਦੀ ਥੋੜੀ ਜਿਹੀ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਸੇਮ ਰੇਟ ਦੋਸਤੋ ਤਿੰਨਾਂ ਮੱਝਾਂ ਦਾ ਪਚਵੰਜਾ ਪਚਵੰਜਾ ਪਚਵੰਜਾ। ਜਿਹੜੀ ਮੱਝ ਤਿੰਨਾਂ ਚੋਂ ਜਿਹੜੇ ਵੀਰ ਨੂੰ ਪਸੰਦ ਆਊਗੀ, ਵੀਰ ਨਾਲ ਫੋਨ ਤੇ ਕਰੋ ਗੱਲਬਾਤ ਤੇ ਖਰੀਦੋ। ਆਫਰ ਦੋਸਤੋ ਲਾਤੀ ਵੀਰ ਨੇ।
ਆ ਇੱਕ ਇੱਕ ਹੈਗੀ ਜੀ ਗਰੀ।
ਇਸ ਤੋਂ ਅੱਗੇ ਦੋਸਤੋ ਇੱਕ ਮੱਝ ਹੋਰ ਹੈ ਵੀਰ ਦੇ ਕੋਲ। ਹਾਂਜੀ
ਇਹ ਭਾਈ ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ ਹਾਂਜੀ
ਤੇ ਆਪਾਂ ਨੂੰ ਦੱਸਣ ਦਾ ਖਿਆਲ ਭੁੱਲ ਗਿਆ ਵੀ ਇਹ ਪਹਿਲੇ ਤੇ ਤੀਜੇ ਨੰਬਰ ਵਾਲੀ ਜਿਹੜੀ ਤੇ ਚੌਥੇ ਵਾਲੀ, ਇਹ ਨੀਲੀ ਨੀਲੀ ਦਾ ਪੱਕ ਰੱਖਦੀਆਂ ਮਈਆਂ ਤੇ ਨਹੀਂ ਫੇਰ ਚਲੋ ਵਿਖਾ ਦੇ ਤੁਸੀਂ ਇੱਕ।
ਹਾਂਜੀ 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 ਠੀਕ ਹੈ, ਕੋਈ ਨਹੀਂ, ਵਿਖਾ ਦਾਂਗੇ ਜੀ।
ਤੇ ਦੁੱਧ ਇਹਦੇ ਥੱਲੇ ਵੀ ਸੱਤ ਲੀਟਰ ਜੇ ਪੱਕਾ, ਤੇ ਇਹਨੂੰ ਜਿਹੜੀ ਬਣੀ ਨੂੰ ਨਾ ਚਾਲੀ ਦਿਨ ਹੋਏ ਜੇ, ਤੇ ਸੂਈ ਨੂੰ ਸਾਢੇ ਤਿੰਨ ਮਹੀਨੇ ਹੋਏ ਜੇ।
ਸੱਤ ਲੀਟਰ ਜਿਹੜਾ ਚਵਾਈ ਦਾ ਦੁੱਧ ਹੁਣ। ਹੂੰ ਯਾਨੀ ਕਿ ਡੇਢ ਮਹੀਨਾ, ਡੇਢ ਮਹੀਨਾ ਬਣੀ ਨੂੰ ਹੋ ਗਿਆ।
ਹਾਂਜੀ, ਤੇ ਬਾਕੀ ਇਹ ਆ ਵੀ ਚਲੋ ਗਾੜੀ ਭੈਣ ਭਰਾ।
ਠੀਕ ਹੈ ਜੀ। ਸੱਤ ਕਿਲੋ ਦੁੱਧ ਤਿਆਰ ਜੀ।
ਹਾਂਜੀ, ਸੱਤ ਲੀਟਰ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਕੀ ਰੇਟ ਦਾ?
ਇਹ ਭਾਜੀ ਜਿਹੜੀ ਆਪਾਂ ਜੈਸ ਨੂੰ ਆ ਨਾ, ਇਹਦਾ ਥੋੜਾ ਜਿਹਾ ਕੋਈ ਨਹੀਂ ਲੈਸ ਕਰ ਦਿੰਦੇ ਉਹਨਾਂ ਨੂੰ।
ਹਾਂ ਹਾਂਜੀ।
ਇਹ ਆਪਾਂ ਚੁਰੰਜਾ ਹਜ਼ਾਰ ਚ ਪਹੁੰਚ ਕਰਾਂਗੇ।
ਅੱਛਾ ਜੀ।
ਚੁਰੰਜਾ ਚ ਪਹੁੰਚ ਕਰਤੀ ਤੇ ਬਾਕੀ ਰਹਿ ਗਿਆ ਇਕਵੰਜਾ।
ਹਾਂਜੀ,
ਜੇ ਉਦਾਂ ਕੋ ਖੜੇ ਤੇ ਫਿਰ ਇਕਵੰਜਾ,
ਜੇ ਮਤਲਬ ਆਪਦੀ ਗੱਡੀ ਕੋਈ ਲੈ ਕੇ ਆਵੇ ਫਿਰ ਇਕਵੰਜਾ ਹਜ਼ਾਰ ਰੁਪਇਆ, ਤੇ ਜੇ ਗੱਡੀ ਆਪਾਂ ਕਰਕੇ ਦੇਣੀ ਫਿਰ ਚੁਰੰਜਾ ਹਜ਼ਾਰ ਰੁਪਇਆ, ਯਾਨੀ ਕਿ ਇੱਕ ਹਜ਼ਾਰ ਰੁਪਇਆ ਲੈਸ ਹੈ ਉਹਦੇ ਨਾਲ।
ਜੇ ਪਹੁੰਚ ਕਰਾਵੇ ਫਿਰ ਚੁਰੰਜਾ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਚੌਵੇਂ ਮਹੀਆਂ ਇਕੱਠੀਆਂ ਲਵੇ ਤੇ ਫਿਰ ਜੇ ਕੋਈ ਪੁੱਠਾ ਹੀ ਰਹਿੰਦਾ ਨਾ ਚਾਹੁੰਦਾ ਤੇ ਫਿਰ ਆਪਾਂ ਉਤਲੇ ਲਾ ਦਿੰਨੇ ਸਾਰੇ, ਕਿਰਾਇਆ ਅਗਲੇ ਦਾ, ਕਿਰਾਇਆ ਅਗਲੇ ਦਾ ਤੇ ਦੋ ਲੱਖ ਦਵੇ ਤੇ ਮਈਆਂ ਚਵੇਂ ਲਵੇ।
ਹਾਂਜੀ। ਹੂੰ ਫਿਰ ਉਹਦਾ ਪੰਜ ਪੰਜ ਹਜ਼ਾਰ ਛੱਡ ਦੇਣਾ। ਠੀਕ ਹੈ ਜੀ। ਫੇਰ ਕਿਰਾਇਆ ਕਿਰਾਇਆ ਚਾਰ ਮੱਝਾਂ ਦੋ ਲੱਖ ਦੇ ਵਿੱਚ, ਤੇ ਜੇ ਕੋਈ ਵੀਰ ਕੱਲੀ ਕੱਲੀ ਖਰੀਦੋ ਤੇ ਫੇਰ ਉਹਦਾ ਰੇਟ ਹੈਗਾ ਪਚਵੰਜਾ ਹਜ਼ਾਰ ਰੁਪਇਆ ਤੇ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਹਾਂਜੀ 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 ਹਾਂਜੀ। ਜੇ ਕੋਈ ਚਵੇਂ ਲੈਂਦਾ ਫਿਰ ਦੋ ਲੱਖ ਦੀਆਂ।
ਲਓ ਜੀ, ਕੱਢੀਏ ਚਾਰੇ ਦੋ ਲੱਖ ਰੁਪਏ ਦੀ।
ਹਾਂਜੀ
ਹਾਂਜੀ, ਮਤਲਬ ਵਿਦਆਊਟ ਕਿਰਾਏ ਤੋਂ।
ਹਾਂਜੀ ਹਾਂਜੀ, ਕਿਰਾਏ ਤੋਂ ਬਿਨਾਂ ਜੀ, ਕਿਰਾਏ ਤੋਂ ਬਿਨਾਂ।
ਕੱਢੋ ਜੀ, ਕੱਢੋ ਜੀ ਬਾਹਰ ਨੂੰ। ਕਨਫਰਮ ਦੱਸਿਆ ਚੰਗਾ ਹੁੰਦਾ ਨਾ, ਇੱਕ ਵਾਰੀ ਮੁੜ ਕੇ ਕਈ ਵੀਰ ਸੋਚ ਲੈਂਦੇ ਆ ਕਿ ਯਾਰ ਇਹਨਾਂ ਨੇ ਦੋ ਲੱਖ ਰੁਪਏ ਦੇ ਵਿੱਚ ਇਹ ਪਹੁੰਚ ਕੀਤੀ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਜੀ, ਦੋ ਲੱਖ ਦੇ ਵਿੱਚ ਨਹੀਂ ਪਹੁੰਚ, ਦੋ ਲੱਖ ਚ ਚਵੇਂ ਮਈਆਂ, ਜੇ ਕੋਈ ਚਵੇਂ ਜੇ ਕੋਈ ਚਵੇਂ ਲੈਂਦਾ ਹੈ।
ਠੀਕ ਹੈ, ਦੋ ਲੱਖ ਦੀਆਂ ਮੱਝਾਂ ਚਾਰ ਹੋਣਗੀਆਂ ਜੀ, ਚਾਰੇ ਮੱਝਾਂ ਜੀ। ਹਾਂਜੀ, ਤੇ ਜੇ ਕਿਸੇ ਵੀਰ ਨੇ ਚਾਰਾਂ ਮੱਝਾਂ ਦੀ ਪਹੁੰਚ ਕਰਾਉਣੀ ਤੇ ਫੇਰ ਦੋਸਤੋ ਰੇਟ ਜਿਹੜਾ ਵੀਡੀਓ 'ਚ ਦੱਸਿਆ ਗਿਆ ਉਹ ਲੱਗੂਗਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ।
ਆ ਲਓ ਜੀ, ਚੈੱਕ ਕਰ ਲਓ। ਸੂਆ ਬੇਸ਼ੱਕ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਜੀ।
ਠੰਡੀ ਸੀਲ ਜਮਾ ਜੀ ਭਾਈ।
ਆ ਲਓ ਜੀ, ਕਰੋ ਚੈੱਕ ਜੀ। ਸੀਲਸ ਲੱਗ ਗਿਆ ਜੀ, ਕਰੋ ਚੈੱਕ। ਲੈ ਜੀ, ਚੁਰੰਜਾ ਹਜ਼ਾਰ ਰੁਪਈਆ ਦੋਸਤੋ ਰੇਟ ਇਹਦਾ ਮੌਕੇ ਦਾ, ਸੌ ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ। ਲਓ ਜੀ, ਕਰੋ ਚੈੱਕ ਜੀ।
ਗੱਡੀ ਦੀ ਮੁੰਡੇ ਦੀ ਮੱਝ।
ਹਾਂਜੀ, ਰਾਜੀ ਹੈ ਜੀ ਪੂਰੀ, ਚਲੋ ਜਿੰਨੀ ਹੈਗੀ ਹੈ ਕਰਮਾਂ ਦੀ। ਹਾਂ, ਲਓ ਦੋਸਤੋ, ਚਾਰ ਨਗ ਮੈਂ ਤੁਹਾਨੂੰ ਦਿਖਾਇਆ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਜਿਹੜੀਆਂ ਕੁਝ ਪੱਖ ਨੀਲੀ ਰਾਵੀ ਦਾ ਰੱਖਦੀਆਂ, ਤੁਸੀਂ ਚੈੱਕ ਕਰ ਲਿਓ। ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਸਾਰੀਆਂ ਮੱਝਾਂ ਦੇ ਕੈਮਰਾ ਮਾਰ ਕੇ ਦਿਖਾ ਦਿੰਦਾ। ਆ ਲਓ ਜੀ, ਆ ਲਓ ਦੋਸਤੋ,
ਚਲੋ ਜਿਹਨੇ ਭੈਣ ਭਰਾ ਨੇ ਗਾੜੀ ਰੱਖਣੀ, ਟੀਕੇ ਜਿਹੜੀ ਨੀਲੀ ਦੇ ਪੱਕ ਚ ਆਉਂਦੀ, ਟੀਕੇ ਨੀਲੀ ਦੇ ਲੱਗੇ ਜੀ ਸਾਰੇ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਤੁਸੀਂ ਕਰ ਲਓ।
ਹਾਂਜੀ।
ਬਾਕੀ ਦੋਸਤੋ ਚਾਰੇ ਮੱਝਾਂ ਸੂਈਆਂ ਸਵਾਈਆਂ ਵਾ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਜੀ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ। ਆਪਣਾ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਵੀਡੀਓ ਆਪਣੀ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ।
ਹੂੰ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ, ਕਿਉਂਕਿ ਜਿਹੜੇ ਭੈਣ ਭਰਾ ਕਿਸੇ ਨੇ ਚਲੋ ਲੈਣੀ ਮਾਤੜ ਨੇ, ਉਹਦੇ ਤੱਕ ਵੀਡੀਓ ਪਹੁੰਚ ਜੇ ਤੇ ਚਲੋ ਵੀ ਅਗਲੇ ਦਾ ਫਾਇਦਾ ਹੋ ਜੇ।
ਹਾਂਜੀ ਹਾਂਜੀ, ਆਹੋ ਕਈਆਂ ਤੋਂ ਹੋਰ ਦਾ ਫਾਇਦਾ ਹੈਗਾ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਤੁਹਾਡੀ।
ਹਾਂਜੀ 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 ਹਾਂਜੀ।
ਬਾਕੀ ਦੋਸਤੋ ਵੀਰ ਨੇ ਕਹਿ ਦਿੱਤੀ ਇਹ ਗੱਲ ਵੀ ਆਪਣੀ ਤਸੱਲੀ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਵੇਖ ਕੇ ਫੇਰ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।